ਹਾਂਜੀ ਦੋਸਤੋ, baba property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਧਰਮ ਸਿੰਘ ਨਗਰ ਦੇ ਵਿੱਚ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਸੋ ਕੋਠੀ ਦਾ ਨਕਸ਼ਾ ਜਿਹੜਾ ਬਹੁਤ ਵਧੀਆ ਬਣਿਆ ਹੋਇਆ, ਅੱਗੇ ਇੱਕ ਦੁਕਾਨ ਵੀ ਆਪਾਂ ਦੇਖੀ ਹੈ। ਸੋ 20 ਫੁੱਟ ਫਰੰਟ ਆ, 20 ਫੁੱਟ 2 ਇੰਚ, ਬਹੁਤ ਹੀ ਵਧੀਆ ਨਕਸ਼ੇ ਦੇ ਨਾਲ ਜਿਹੜੀ ਆ ਕੋਠੀ ਬਣੀ ਹੋਈ ਆ। ਅੱਗੇ ਇੱਕ ਦੁਕਾਨ ਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ, ਗੱਡੀਆਂ ਭਲਾਂ ਦੀ ਆਪਾਂ ਦੋ ਵੱਡੀਆਂ ਜਿਹੜੀਆਂ ਆਰਾਮਦਾਰੀ ਨਾਲ ਲਾ ਸਕਦੇ ਆ। ਸੋ ਇਹ ਦੁਕਾਨ ਦੀ ਬੈਕ ਸਾਈਡ ਤੇ ਜਿਹੜਾ ਗੇਟ ਦਿੱਤਾ ਹੋਇਆ ਤੇ ਨਾਲ ਵਾਸ਼ਰੂਮ ਆ, ਤੁਸੀਂ ਦੇਖ ਸਕਦੇ ਹੋ। ਤਿਆਰੀ ਹਜੇ ਬਾਕੀ ਆ, ਚਾਹੇ ਉਹ ਵਾਸ਼ਰੂਮ ਦੀ ਹੋਵੇ, ਟਾਇਲ ਦੀ ਹੋਵੇ, ਆਪਣੇ ਫਰਸ਼ ਦੀ, ਤਾਂ POP ਰੰਗ ਰੋਗਨ ਦਾ ਕੰਮ ਸਾਰਾ ਜਿਹੜਾ ਬਾਕੀ ਹੈ। ਸੋ ਆਜੋ ਫਿਰ ਚੱਲਦੇ ਹਾਂ, ਦੇਖਦੇ ਹਾਂ ਆਪਾਂ। ਸੋ ਇਹ ਬੈੱਡਰੂਮ ਜਿਹੜਾ ਦਿੱਤਾ ਹੋਇਆ, ਨਾਲ ਇਹਦੇ ਕਿਚਨ ਦਿੱਤੀ ਹੋਈ ਆ, ਚਾਹੇ ਜਿਸ ਵੀਰ ਭਰਾ ਨੇ ਰੈਂਟ ਵਾਸਤੇ ਦੇਣਾ ਹੋਵੇ ਪੋਰਸ਼ਨ ਤਾਂ ਉਹ ਵੀ ਦੇ ਸਕਦਾ। ਸੋ 7 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ। ਸੋ ਇਹ ਨਾਲ ਜਿਹੜਾ ਕਿਚਨ ਦਿੱਤਾ ਹੋਇਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਘਰ ਹੈਗਾ। 20 ਫੁੱਟ 2 ਇੰਚ ਇਹਦਾ ਫਰੰਟ ਹੈਗਾ ਤੇ 78 ਫੁੱਟ ਬੈਕ ਆ। ਆਜੋ ਫਿਰ ਦੇਖਦੇ ਹਾਂ ਆਪਾਂ ਅਗਲਾ ਪੋਰਸ਼ਨ ਕਿਸ ਤਰ੍ਹਾਂ ਦਾ ਬਣਿਆ ਹੋਇਆ। ਰੇਟ ਦੀ ਗੱਲ ਕਰੀਏ ਤਾਂ 28 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਓਪਨ ਰਸੋਈ ਹੈ, ਕਾਫੀ ਵੱਡੀ ਜਿਹੜੀ ਹੈ ਵਿੰਡੋ ਲੱਗੀ ਹੋਈ ਹੈ ਰੋਸ਼ਨੀ ਵਾਸਤੇ, ਹਵਾ ਵਾਸਤੇ, ਤੁਸੀਂ ਦੇਖ ਸਕਦੇ ਹੋ। ਔਰ ਪੋਰਚ ਵੀ ਬਹੁਤ ਜਿਹੜਾ ਖੁੱਲ੍ਹਾ ਡੁੱਲਾ, ਪੌੜੀਆਂ ਚੜ੍ਹਨ ਵਾਲੀਆਂ, ਵਾਲ ਪੱਟੀ, POP ਦਾ ਕੰਮ, ਫਰਸ਼ ਦਾ ਕੰਮ ਜਿਹੜਾ ਪੈਂਡਿੰਗ ਆ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ। ਸੋ ਅੱਗੇ ਇੱਕ ਦੁਕਾਨ ਬਣੀ ਹੋਈ ਹੈ ਤੇ ਲੌਬੀ ਤੋਂ ਬਾਅਦ ਆਪਾਂ ਐਂਟਰ ਕਰਦੇ ਹਾਂ ਇਸ ਮੇਨ ਬੈੱਡਰੂਮ ਦੇ ਵਿੱਚ। ਸੋ ਜੇ ਤੁਸੀਂ ਚਾਹੋ ਤਾਂ ਇਹਦੇ ਦੋ ਬੈੱਡਰੂਮ ਬੜੇ ਆਰਾਮਦਾਰੀ ਨਾਲ ਜਿਹੜੇ ਆ ਬਣ ਸਕਦੇ ਆ, ਪਰ ਇਸ ਮਾਲਕ ਨੇ ਸਿਰਫ ਇੱਕੋ ਹੀ ਬੈੱਡਰੂਮ ਬਣਾਇਆ, ਨਾਲ ਸਟੋਰ ਦਿੱਤਾ ਹੋਇਆ, ਨਾਲ ਅਟੈਚ ਜਿਹੜਾ ਵਾਸ਼ਰੂਮ ਆ ਤੇ ਬੈਕ ਸਾਈਡ ਤੇ ਜਾਲ ਦਿੱਤਾ ਹੋਇਆ। ਸੋ 20 ਫੁੱਟ ਚੌੜਾ ਜਿਹੜਾ ਬੈੱਡਰੂਮ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਜਿਸ ਵੀਰ ਭਰਾ ਨੇ ਰੈਨੋਵੇਟ ਕਰਨਾ ਤਾਂ ਦੋ ਬੈੱਡਰੂਮ ਜਿਹੜੇ ਆ ਬੜੇ ਆਰਾਮਦਾਰੀ ਦੇ ਨਾਲ ਜਿਹੜੇ ਆ ਬਣ ਸਕਦੇ ਆ। ਇਹ ਵਾਸ਼ਰੂਮ ਦਿੱਤਾ ਹੋਇਆ ਅਟੈਚ, ਪਰ ਆਪਾਂ ਜਿਵੇਂ ਗੱਲ ਕਰਦੇ ਸੀ ਕਿ ਤਿਆਰੀ ਜਿਹੜੀ ਆ ਬਾਕੀ ਆ। ਦੋ ਕਮਰੇ ਬਣੇ ਆ, ਰਸੋਈ ਆ, ਲੋਬੀ ਆ, ਦੋ ਬਾਥਰੂਮ ਆ ਇਸ ਕੋਠੀ ਦੇ ਵਿੱਚ, ਇੱਕ ਦੁਕਾਨ ਹੈਗੀ ਆ, ਤਿਆਰੀ ਹਜੇ ਬਾਕੀ ਆ। ਸੋ ਰੇਟ ਦੀ ਗੱਲ ਕਰਦੇ ਸੀ ਤਾਂ 28 ਲੱਖ ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂ। ਜਿਸ ਵੀ ਵੀਰ ਭਰਾ ਨੇ ਖਰੀਦਣਾ ਹੋਵੇ, ਜੋ ਵੀ ਡਿਸਪਲੇ ਤੇ ਨੰਬਰ ਹੈ, ਤੁਸੀਂ ਉੱਥੇ ਕੰਟੈਕਟ ਕਰਕੇ ਖਰੀਦ ਸਕਦੇ ਹੋ, ਇਹਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਸੋ ਪੌੜੀਆਂ ਵੀ ਚੜ੍ਹਨ ਵਾਲੀਆਂ ਤੇ ਲੋਬੀ ਜਿਹੜੀ ਹੈ ਕਾਫੀ ਖੁੱਲ੍ਹੀ।